ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਹਫ਼ਤਾਵਾਰੀ ਸਜੇ ਹੋਏ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਤਸੰਗੀ ਜਨੋ, ਆਪ ਗੁਰਮੁਖ ਪਿਆਰੇ ਜਨ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਸੋ ਆਓ ਗੁਰੂ ਪਿਆਰਿਓ, ਹੁਣ ਅਤੀ ਸਤਿਕਾਰਯੋਗ ਵੀਰ ਗੁਰਸੇਵਕ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਗੁਰਮਤਿ ਵਿਚਾਰਾਂ ਦੁਆਰਾ ਆਪ ਸਭ ਸੰਗਤਾਂ ਨੂੰ ਨਿਹਾਲ ਕਰਨ ਜਾ ਰਹੇ ਹਨ। ਸੋ ਆਓ ਭਾਈ ਸਾਹਿਬ ਜੀ ਤੋਂ ਗੁਰਮਤਿ ਵਿਚਾਰਾਂ ਸਰਵਣ ਕਰਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਕਬੀਰ ਲੋਗ ਕੀ ਨਿੰਦੈ ਬਪੁੜਾ, ਜਿਹ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਧੰਨ ਵਾਹਿਗੁਰੂ ਸਾਹਿਬ ਜੀ। ਭਰਨ ਪੋਖਣ ਕਰੰਤ ਜੀਆ, ਬਿਸਰਾਮ ਸਾਦਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨੈ, ਵਰਤੰਤ ਸੁਖ ਆਨੰਦ ਪ੍ਰਸਾਦੈ। ਸਿਮਰੰਤ ਨਾਨਕ ਹਰ ਹਰੇ, ਅਨਿਤ ਰਚਨਾ ਨਿਰਮੋਹ ਤੇ। ਭਰਨ ਪੋਖਣ ਕਰੰਤ ਜੀਆ, ਬਿਸਰਾਮ ਸਾਦਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗਰੀਬ ਨਿਵਾਜ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰੂ ਗੋਦ ਵਿੱਚ ਸੰਧਿਆ ਸਮੇਂ ਦੇ ਰਾਤਰੀ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੀ, ਪਹੁੰਚ ਰਹੀ, ਨਤਮਸਤਕ ਹੋ ਰਹੀ, ਪ੍ਰਭੂ ਭਗਤੀ ਸਰਵਣ ਕਰ ਰਹੀ ਗੁਰੂ ਖਾਲਸਾ ਸਾਧ ਸੰਗਤ ਵਡਭਾਗੀ ਹਾਂ। ਮੰਗਲਾਚਰਨ ਰੂਪ ਦੇ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਵਿੱਚੋਂ ਇੱਕ ਪੰਕਤੀ ਦਾ ਆਧਾਰ ਬਣਾਇਆ ਸੀ। ਉਹ ਪਾਵਨ ਬਚਨ ਸਨ, ਕਬੀਰ ਲੋਗ ਕੇ ਨਿੰਦੈ ਬਪੁੜਾ, ਜੇ ਮਨ ਨਾਹੀ ਗਿਆਨ, ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ। ਹੁਣ ਭਗਤ ਜੀ ਨੇ ਇਸ ਪਾਵਨ ਸ਼ਲੋਕ ਦੇ ਦੁਆਰਾ ਕਿਰਪਾ ਕੀਤੀ ਹੈ। ਕਬੀਰ ਲੋਗ ਕੇ ਨਿੰਦੈ ਬਪੜਾ, ਕੇ ਨਿੰਦੈ ਤੋਂ ਭਾਵ ਹੈ ਕੀ ਨਿੰਦ ਸਕਦਾ ਹੈ। ਤੋ ਨਿੰਦਿਆ ਤੇ ਚੁਗਲੀ, ਇਹਦਾ ਗੁਰਬਾਣੀ ਦੇ ਵਿੱਚ ਬੜੀ ਦਫਾ ਮੇਰੇ ਮਾਲਕ ਜੀ ਨੇ ਖੁਲਾਸਾ ਕੀਤਾ ਹੈ। ਪਾਵਨ ਬਚਨ ਆਪਾਂ ਅਕਸਰ ਸੁਣਦੇ ਆ ਕਿ ਉਸਤਤ ਨਿੰਦਾ ਦੋ ਤਿਆਗੈ, ਇਹ ਕਈ ਦਫਾ ਬਚਨ ਆਏ ਨੇ, ਪਰ ਜਿੱਥੇ ਵੀ ਇਹ ਬਚਨ ਆਏਗਾ ਨਾ ਉਸਤਤ ਨਿੰਦਾ, ਨਿੰਦਿਆਂ ਦੇ ਨਾਲ ਜਿੱਥੇ ਵੀ ਉਸਤਤ ਲਫ਼ਜ਼ ਆਉਣਾ ਤੇ ਉਥੇ ਉਸਤਤ ਤੋਂ ਭਾਵ ਕਿਸੇ ਦੀ ਗੱਲੀਂ ਬਾਤੀਂ ਵਡਿਆਈ ਕਰਨਾ ਨਹੀਂ। ਉਸਤਤ ਦੇ ਨਾਲ ਨਿੰਦਿਆ ਲਫ਼ਜ਼ ਤੇ ਨਿੰਦਿਆ ਦੇ ਨਾਲ ਉਸਤਤ ਲਫ਼ਜ਼ ਜਦੋਂ ਆਏਗਾ ਤੇ ਇੱਥੇ ਉਸਤਤ ਦੇ ਅਰਥ ਨੇ ਖੁਸ਼ਾਮਦੀ, ਜਿਹਨੂੰ ਜੱਟ ਭਾਸ਼ਾ ਵਿੱਚ ਕਹਿੰਦੇ ਆ ਚਾਪਲੂਸੀ। ਹੁਣ ਮੇਰੇ ਸਤਿਗੁਰੂ ਜੀ ਬਾਣੀ ਵਿੱਚ ਇਸ਼ਾਰਾ ਕਰਦੇ ਨੇ। ਹੁਣ ਜੇ ਆਪਾਂ ਕਹੀਏ ਜੀ ਗੁਰਬਾਣੀ ਵਿੱਚ ਲਿਖਿਆ ਵਾ ਕਿ ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਦੀ ਭੰਡੀ ਨਾ ਕਰੋ, ਤੇ ਜਦੋਂ ਪੁੱਛੀਦਾ ਕਿੱਥੇ ਲਿਖਿਆ, ਲੋਕ ਕਹਿੰਦੇ ਆਹ ਵੇਖੋ ਲਿਖਿਆ ਉਸਤਤ ਨਿੰਦਾ ਦੋ ਤਿਆਗੈ। ਦਰਅਸਲ ਉਸਤਤ ਤੋਂ ਭਾਵ ਹੈ ਖੁਸ਼ਾਮਦੀ ਤੇ ਨਿੰਦਿਆ ਤੋਂ ਭਾਵ ਕੀ ਹੈ? ਖੁਸ਼ਾਮਦੀ ਹਮੇਸ਼ਾ ਮੂੰਹ ਤੇ ਹੁੰਦੀ ਹੈ, ਸਾਹਮਣੇ ਹੁੰਦੀ ਹੈ। ਕਿਸੇ ਦੇ ਵਿੱਚ ਕੋਈ ਚੰਗੇ ਸ਼ੁਭ ਗੁਣ ਨੇ ਸਮਾਜਿਕ ਤੌਰ ਤੇ ਜਾਂ ਅਧਿਆਤਮਿਕ ਤੌਰ ਤੇ ਜਾਂ ਸਮਾਜ ਦੀ ਕਿਸੇ ਨੂੰ ਕੁਝ ਦੇਣ ਹੈ, ਕੋਈ ਪਰਉਪਕਾਰ ਕੰਮ ਕਰਦਾ ਹੈ ਔਰ ਉਹਨੂੰ ਸ਼ਾਬਾਸ਼ ਦੇਣੀ। ਜਿੱਦਾਂ ਬੱਚਾ ਸਕੂਲ ਜਾਂਦਾ ਹੈ, ਸਕੂਲੋਂ ਵਾਪਸ ਆਉਂਦਾ ਹੈ ਤੇ ਆਪਾਂ ਮਾਂ ਨੂੰ ਪਿਆਰ ਬੜਾ ਕਰਦੀ ਹੈ, ਸ਼ਾਬਾਸ਼ ਮੇਰਾ ਪੁੱਤਰ ਸਕੂਲੋਂ ਪੜ੍ਹ ਕੇ ਆਇਆ, ਚੰਗੇ ਨੰਬਰ ਲੈ ਕੇ ਆਇਆ। ਇਹ ਹੁਣ ਬੱਚੇ ਦੀ ਚਾਪਲੂਸੀ ਨਹੀਂ, ਇਹ ਬੱਚੇ ਦੀ ਇੱਕ ਹੌਸਲਾ ਅਫਜ਼ਾਈ ਹੈ। ਬੱਚੇ ਦਾ ਆਪਾਂ ਇੱਕ ਹੌਸਲਾ ਵਧਾਉਣਾ ਹੈ। ਇੱਦਾਂ ਹੀ ਜੇ ਕੋਈ ਸਮਾਜ ਵਿੱਚ ਸੇਵਾ ਕਰਦਾ ਹੈ, ਗੁਰਦੁਆਰੇ ਸੇਵਾ ਕਰਦਾ ਹੈ, ਕਿਤੇ ਵੀ ਕਰਦਾ ਹੈ, ਉਹਨੂੰ ਇੱਕ ਹੌਸਲਾ ਦੇਣਾ, ਇਹ ਖੁਸ਼ਾਮਦੀ ਨਹੀਂ, ਇੱਕ ਚੰਗੀ ਗੱਲ ਹੈ। ਹੁਣ ਖੁਸ਼ਾਮਦੀ ਕੀ ਹੁੰਦੀ ਹੈ ਕਿ ਬੰਦੇ ਵਿੱਚ ਗੁਣ ਕੋਈ ਨਾ ਹੋਵੇ, ਕਰਦਾ ਉਹ ਕੁਝ ਵੀ ਨਾ ਹੋਵੇ, ਪਰ ਬੰਦਾ ਉਹਦੀ ਫਿਰ ਵੀ ਉਸਤਤ ਕਰਦਾ ਰਹੇ ਤੇ ਉਹਨੂੰ ਆਖਿਆ ਜਾਂਦਾ ਹੈ ਖੁਸ਼ਾਮਦੀ, ਝੂਠੀ ਉਸਤਤ। ਤੇ ਇੰਜ ਕਹਿ ਲਓ, ਜਦੋਂ ਕਿਸੇ ਦੀ ਖੁਸ਼ਾਮਦੀ ਕਰਾਂਗੇ, ਝੂਠ ਉਦੋਂ ਵੀ ਬੋਲਣਾ ਪੈਂਦਾ ਹੈ, ਤੇ ਜਦੋਂ ਕਿਸੇ ਦੀ ਨਿੰਦਾ ਕਰਾਂਗੇ, ਝੂਠ ਦਾ ਸਹਾਰਾ ਉਦੋਂ ਵੀ ਲੈਣਾ ਪੈਂਦਾ ਹੈ। ਮੇਰੇ ਮਾਲਕ ਜੀ ਕਹਿੰਦੇ, ਤੂੰ ਦੋਵੇਂ ਚੀਜ਼ਾਂ ਛੱਡ ਦੇ, ਝੂਠ ਤੈਨੂੰ ਦੋਵਾਂ ਗੱਲਾਂ ਵਿੱਚ ਬੋਲਣਾ ਪੈ ਰਿਹਾ ਹੈ। ਨਿੰਦਿਆ ਹਮੇਸ਼ਾ ਪਿੱਠ ਪਿੱਛੇ ਹੁੰਦੀ ਹੈ ਤੇ ਖੁਸ਼ਾਮਦੀ ਹਮੇਸ਼ਾ ਮੂੰਹ ਤੇ ਹੁੰਦੀ ਹੈ। ਇਸ ਲਈ ਸਤਿਗੁਰੂ ਕਹਿੰਦੇ ਕਿ ਗੁਰੂ ਕਿਆ ਸਿੱਖਾ, ਤੂੰ ਦੋਵਾਂ ਤੋਂ ਬਚ ਕਿਉਂ ਨਹੀਂ ਜਾਂਦਾ? ਉਸਤਤ ਨਿੰਦਾ ਦੋਊ ਤਿਆਗੈ, ਕਿਉਂਕਿ ਇੱਥੇ ਬਚਨ ਆਏ ਸਨ, ਕਬੀਰ ਲੋਗ ਕੇ ਨਿੰਦੈ ਬਪੁੜਾ। ਗੁਰਬਾਣੀ ਵਿੱਚ ਉਸਤਤ ਲਫ਼ਜ਼ ਉਸਤਤ ਦੇ ਬਾਰੇ ਵੀ ਆਇਆ ਹੈ, ਵਡਿਆਈ ਕਰਨ ਦੇ ਬਾਰੇ ਵੀ, ਉਹ ਆਪਾਂ ਸੁਖਮਨੀ ਸਾਹਿਬ ਜੀ ਦੇ ਵਿੱਚ ਪੜ੍ਹਦੇ ਹਾਂ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਬਿਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ। ਸੁਹੇਲਾ ਭਾਵ ਸੁਖੀ। ਸਦੀਵੀ ਕਾਲ ਵਾਸਤੇ ਜੇ ਤੂੰ ਆਪਣੇ ਜੀਵਨ ਨੂੰ ਸੁਖੀ ਰੱਖਣਾ ਚਾਹੁੰਦਾ ਹੈ, ਤਾਂ ਫਿਰ ਉਸਤਤ ਕਿਹਦੀ ਕਰਨੀ ਹੈ? ਇੱਕ ਬਚਨ ਵਿੱਚ ਉਸਤਤ ਦੇ ਅਰਥ ਖੁਸ਼ਾਮਦੀ ਆਇਆ ਹੈ ਤੇ ਇੱਕ ਬਚਨ ਦੇ ਵਿੱਚ ਉਸਤਤ ਦੇ ਅਰਥ ਮਾਲਕ ਦੀ ਸਿਫਤ ਆਇਆ ਹੈ। ਇੱਥੇ ਪਾਤਸ਼ਾਹ ਕਹਿੰਦੇ, ਜੇ ਤੂੰ ਉਸਤਤ ਕਰਨੀ ਹੈ, ਉਸਤਤ ਮਨ ਮਹਿ, ਤੇ ਮਹਿ ਦੇ ਅਰਥ ਹੁੰਦੇ ਨੇ ਵਿੱਚ। ਮੰਮਾ ਤੇ ਹਾਹੇ ਨੂੰ ਸਿਹਾਰੀ, ਵਿਆਕਰਨ ਮੁਤਾਬਕ ਜਿੱਥੇ ਮਹਿ ਲਫ਼ਜ਼ ਆਉਂਦਾ, ਉਹਦੇ ਅਰਥ ਵਿੱਚ ਹੁੰਦੇ ਨੇ। ਤੇ ਇੱਥੇ ਉਸਤਤ ਮਨ ਮਹਿ, ਤੇ ਇੱਥੇ ਮਨ ਦੇ ਵੀ ਨੰਨੇ ਨੂੰ ਸਿਹਾਰੀ ਹੈ, ਜਿਹਦੇ ਅਰਥ ਨੇ ਵਿੱਚ, ਮਨ ਦੇ ਵਿੱਚ। ਜੇ ਤੂੰ ਉਸਤਤ ਕਰਨੀ ਹੈ ਤਾਂ ਨਿਰੰਕਾਰ ਜਿਹੜਾ ਆਕਾਰ ਤੋਂ ਰਹਿਤ ਹੈ, ਜਿਹੜਾ ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ, ਤੂੰ ਉਹਦੀ ਉਸਤਤ ਕਰ। ਉਹ ਮਾਲਕ ਐਸਾ ਹੈ, ਰੋਜ਼ ਬਾਣੀ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਏ ਮਨ ਇੱਕ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ, ਸਦਾ ਸਦਾ ਹਰ ਕੀਆਂ ਵਡਿਆਈਆਂ ਦੇ ਨਾ ਪਛੋਤਾਏ। ਆਪਾਂ ਜੇ ਕਿਸੇ ਦੀ ਮਦਦ ਕਰ ਦਈਏ, ਪਹਿਲੀ ਗੱਲ ਤੇ ਆਪਾਂ ਕਰਦੇ ਹੀ ਨਹੀਂ। ਮਦਦ ਆਪਾਂ ਉਹਦੀ ਕਰਾਂਗੇ ਜਿਹਦੇ ਤੋਂ ਸਾਨੂੰ ਵਾਪਸੀ ਕੋਈ ਨਾ ਕੋਈ ਫਾਇਦਾ ਹੋਏਗਾ। ਵੀ ਅੱਜ ਚਲੋ ਮੈਂ ਇਹਦੀ ਮਦਦ ਕਰਦਾ, ਆਉਣ ਵਾਲੇ ਸਮੇਂ ਵਿੱਚ ਮੈਂ ਇਹ ਤੋਂ ਕੰਮ ਲਵਾਂਗਾ। ਜਿੱਦਾਂ ਪਿੰਡਾਂ ਵਿੱਚੋਂ ਆਪਾਂ ਸਾਰੇ ਆਏ ਹਾਂ, ਉੱਥੇ ਜੇ ਆਪਾਂ ਕਿਸੇ ਲਾਗਲੇ ਗਵਾਂਢੀ ਦਾ ਕੰਮ ਕਰਾ ਦਈਏ, ਦੋ ਟਰਾਲੀਆਂ ਮਿੱਟੀ ਦੀਆਂ ਸਟਾ ਦਈਏ, ਤਾਂ ਆਪਣੇ ਮਨ ਵਿੱਚ ਇਹ ਹੁੰਦਾ ਵੀ ਤੇ ਜਦੋਂ ਇਹ ਮੇਰੇ ਅੜਿੱਕੇ ਆ ਗਿਆ ਤੇ ਮੈਂ ਇਹ ਤੋਂ ਚਾਰ ਟਰਾਲੀਆਂ ਸਟਾਉਣੀਆਂ ਨੇ, ਆਪਣੀ ਇੱਛਾ ਇਹ ਹੈ। ਪਰ ਜਿਹੜੀ ਆਪਾਂ ਬੇਨਤੀ ਕਰ ਰਹੇ ਹਾਂ, ਮੇਰੇ ਸਤਿਗੁਰੂ ਜੀ ਕਹਿੰਦੇ ਨੇ ਉਸਤਤ ਮਨ ਮੈਂ ਕਰ ਨਿਰੰਕਾਰ, ਤੇ ਗੁਰੂ ਅਮਰਦਾਸ ਸਾਹਿਬ ਜੀ ਵੀ ਜ਼ਿਕਰ ਕਰਦੇ ਨੇ। ਉਹ ਕਹਿੰਦੇ ਮਾਲਕ ਇੰਨਾ ਵੱਡਾ ਵਾ ਕਿ ਉਹ ਸਾਨੂੰ ਦੇ ਹੀ ਰਿਹਾ ਤੇ ਉਹ ਦੇ ਕੇ ਕਦੀ ਵੀ ਪਛਤਾਉਂਦਾ ਨਹੀਂ, ਗੁਰੂ ਕਦੀ ਨਹੀਂ ਪਛਤਾਉਂਦਾ। ਆਪਾਂ ਹੋ ਸਕਦਾ ਕਿਸੇ ਨੂੰ ਪੁਰਾਣੇ ਧਰਾਣੇ ਲੀੜੇ ਕੱਪੜੇ ਬੂਟ ਆਦਿਕ ਟੁੱਟਿਆ ਕੋਈ ਸੂਟ ਵੀ ਆਪਾਂ ਜੇ ਦੇ ਦੇਵਾਂਗੇ ਤਾਂ ਮਨ ਵਿੱਚ ਇਹ ਆਏਗਾ ਵੀ ਕਿਉਂ ਦੇਤਾ, ਰੱਖ ਹੀ ਲੈਂਦੇ ਘਰੇ, ਨਿਆਣੇ ਪਾ ਲੈਂਦੇ। ਪਰ ਜਿਸ ਮਾਲਕ ਨੇ ਸਾਨੂੰ ਤਨ, ਜਿਸ ਮਾਲਕ ਨੇ ਸਾਨੂੰ ਸਰੀਰ ਦਿੱਤਾ ਹੈ, ਸੁਹੱਪਣ ਦਿੱਤਾ ਹੈ, ਇੰਜ ਕਹਿ ਲਓ ਬੋਲਣ ਦੇ ਲਈ ਜ਼ਬਾਨ ਦਿੱਤੀ ਹੈ, ਵੇਖਣ ਲਈ ਸੰਸਾਰ ਨੂੰ ਅੱਖਾਂ ਦਿੱਤੀਆਂ ਨੇ, ਸੁਣਨ ਦੇ ਲਈ ਕੰਨ ਦਿੱਤੇ ਨੇ, ਮਿਹਨਤ ਕਰਨ ਲਈ ਹੱਥ ਦਿੱਤੇ ਨੇ, ਮੂੰਹ ਤੱਕ ਗਰਾਹੀ ਜਾ ਸਕੇ ਤਾਂ ਵੇਖੋ ਮਾਲਕ ਨੇ ਸਾਨੂੰ ਆਹ ਹੱਥ ਦਿੱਤੇ ਨੇ। ਪਰ ਉਹ ਇੰਨਾ ਕੁਝ ਦੇਣ ਦੇ ਬਾਵਜੂਦ ਵੀ ਉਹਦੇ ਮਨ ਵਿੱਚ ਕਦੀ ਵੀ ਇਹ ਪਛਤਾਵਾ ਨਹੀਂ ਆਇਆ ਕਿ ਮੈਂ ਇੰਨਾ ਕੁਝ ਦੁਨੀਆ ਨੂੰ ਦੇ ਦਿੱਤਾ, ਪਰ ਮੈਂ ਦਿੱਤਾ ਕਿਉਂ ਹੈ, ਮੈਨੂੰ ਦੇਣਾ ਨਹੀਂ ਸੀ ਚਾਹੀਦਾ। ਬਸ ਉਹਦੇ ਵਿੱਚ ਤੇ ਸਾਡੇ ਵਿੱਚ ਇਹੀ ਫਰਕ ਹੈ, ਵਿਅਕਤੀ ਤੇ ਸ਼ਕਤੀ ਦੇ ਵਿੱਚ ਇਹੀ ਫਰਕ ਹੈ, ਕਿਉਂਕਿ ਆਪਾਂ ਵਿਅਕਤੀ ਹਾਂ ਤੇ ਕਈ ਦਫਾ ਆਪਾਂ ਪਰਮਾਤਮਾ ਨੂੰ ਵੀ ਇੱਕ ਵਿਅਕਤੀ ਜਾਣਦੇ ਹਾਂ ਕਿ ਉਹ ਵਿਅਕਤੀ ਹੈ। ਪਰ ਆਪਾਂ ਬੇਨਤੀ ਇਹ ਕਰ ਰਹੇ ਸਾਂ ਕਿ ਜਿਹੜਾ ਮਾਲਕ ਹੈ ਉਹ ਹਰ ਕੀਆਂ ਸਦਾ ਸਦਾ ਵਡਿਆਈਆਂ, ਉਹਦੀਆਂ ਸਭ ਤੋਂ ਮਹਾਨ ਵਡਿਆਈਆਂ ਇਹ ਨੇ, ਉਹਦੇ ਸ਼ੁਭ ਗੁਣ ਸਭ ਤੋਂ ਮਹਾਨ ਇਹ ਨੇ, ਉਹ ਵੱਖਰਾ ਸਾਰਿਆਂ ਦੇ ਨਾਲੋਂ ਤਾਂ ਹੀ ਜਾਪ ਰਿਹਾ ਹੈ ਕਿ ਉਹ ਦੇ ਕੇ ਕਦੀ ਕਿਸੇ ਨੂੰ ਵੀ ਕੁਝ ਪਛਤਾਉਂਦਾ ਨਹੀਂ ਹੈ। ਉਹ ਦੇ ਹੀ ਰਿਹਾ, ਪਛਤਾਵਾ ਨਹੀਂ, ਸਗੋਂ ਉਹ ਤੇ ਦੇ ਕੇ ਖੁਸ਼ ਹੁੰਦਾ ਹੈ। ਜਿੱਥੇ ਪਿਆਰ ਹੋਵੇ ਨਾ ਪਿਆਰ, ਤੇ ਉੱਥੇ ਬੰਦਾ ਹਮੇਸ਼ਾ ਕੁਝ ਨਾ ਕੁਝ ਦੇ ਕੇ ਖੁਸ਼ ਹੁੰਦਾ ਹੈ, ਤੇ ਜਿੱਥੇ ਮੋਹ ਹੋਵੇ ਤੇ ਉੱਥੇ ਬੰਦਾ ਹਮੇਸ਼ਾ ਖੋ ਕੇ ਖੁਸ਼ ਹੁੰਦਾ ਹੈ। ਇਸ ਲਈ ਸਤਿਗੁਰਾਂ ਨੇ ਇਹ ਜ਼ਿਕਰ ਕੀਤਾ ਹੈ। ਭਗਤ ਕਬੀਰ ਸਾਹਿਬ ਕਹਿੰਦੇ ਲੋਕਾਂ ਦੀ ਕੀ ਗੱਲ ਹੈ, ਕਬੀਰ ਲੋਗ ਕੇ ਨਿੰਦੈ ਬਪੜਾ। ਬਪੜਾ ਦੇ ਅਰਥ ਨੇ ਵਿਚਾਰਾ ਤੇ ਵਿਚਾਰੇ ਦੇ ਅਰਥ ਨੇ ਮੂਰਖ। ਕਈ ਦਫਾ ਕੋਈ ਬੰਦਾ ਮੁਫਲਿਸ ਹੋਵੇ ਜਾਂ ਕੋਈ ਕੰਮ ਕਰਦਾ ਹੋਵੇ, ਉਹਨੂੰ ਕਰਨਾ ਨਾ ਆਵੇ, ਉਹਨੂੰ ਪੜ੍ਹਨਾ ਨਾ ਆਵੇ, ਤੇ ਆਪਾਂ ਇੱਕ ਪੰਜਾਬੀ ਦਾ ਮੁਹਾਵਰਾ ਆਪਾਂ ਕਹਿੰਦੇ ਹਾਂ, ਵਿਚਾਰੇ ਨੂੰ ਕੁਛ ਨਹੀਂ ਪਤਾ, ਇਹ ਤਾਂ ਵਿਚਾਰਾ ਹੈ। ਵਿਚਾਰੇ ਤੋਂ ਭਾਵ ਹੈ ਵੀ ਇਹਨੂੰ ਕਿਸੇ ਚੀਜ਼ ਦੀ ਵੀ ਸਮਝ ਨਹੀਂ ਹੈ। ਇੱਥੇ ਭਗਤ ਜੀ ਕਹਿੰਦੇ ਕਬੀਰ ਲੋਗ ਕੇ ਨਿੰਦੈ ਬਪੜਾ, ਕਹਿੰਦੇ ਦੁਨੀਆ ਦੇ ਲੋਕ ਨੇ ਨਾ ਜਿਹੜੇ, ਕਿਉਂਕਿ ਕਿਸੇ ਮਨੁੱਖ ਦੇ ਚੰਗੇ ਤੇ ਮਾੜੇ ਪਹਿਲੂ ਨੂੰ, ਕਿਸੇ ਮਨੁੱਖ ਦੇ ਚੰਗੇ ਤੇ ਮਾੜੇ ਪਹਿਲੂ ਨੂੰ ਆਪਾਂ ਤਾਂ ਹੀ ਵਾਚ ਸਕਾਂਗੇ ਜੇ ਆਪਾਂ ਨੂੰ ਦੋਵਾਂ ਪਾਸਿਆਂ ਤੋਂ ਪੂਰੀ ਸਮਝ ਹੋਵੇਗੀ। ਜੇ ਆਪਾਂ ਇਹ ਵਾਚੀਏ ਕਿ ਉਹ ਮਨੁੱਖ ਚੰਗਾ ਬੜਾ ਹੈ ਪਰ ਉਹਦੀ ਚੰਗਿਆਈ ਬਾਰੇ ਪਤਾ ਨਹੀਂ, ਜੇ ਆਪਾਂ ਕਹੀਏ ਉਹ ਬੰਦਾ ਮਾੜਾ ਬਹੁਤ ਹੈ ਪਰ ਉਹਦੀ ਬੁਰਿਆਈ ਬਾਰੇ ਜਾਣਦੇ ਨਹੀਂ, ਫੈਸਲਾ ਆਪਾਂ ਕਰ ਰਹੇ ਹਾਂ ਚੰਗੇ ਤੇ ਮਾੜੇ ਦਾ। ਹੁਣ ਭਗਤ ਜੀ ਕਹਿੰਦੇ ਕਬੀਰ ਲੋਗ ਕੇ ਨਿੰਦੈ ਬਪੜਾ, ਜਿਹ ਮਨ ਨਾਹੀ ਗਿਆਨ। ਗਿਆਨ ਤੋਂ ਭਾਵ ਹੈ ਸਮਝ, ਕਿਉਂਕਿ ਗੁਰਬਾਣੀ ਦਾ ਫੈਸਲਾ ਵਾ ਮਨ ਸਮਝਾਵਨ ਕਾਰਨੇ ਕਛੂਕ ਪੜੀਐ ਗਿਆਨ। ਜੇ ਦੁਨਿਆਵੀ ਗਿਆਨ, ਜੇ ਵਿਦਿਆ ਵੀ ਆਪਾਂ ਸਿੱਖਦੇ ਆ ਤਾਂ ਉਹਦਾ ਭਾਵ ਇਹ ਹੈ ਕਿ ਮਨ ਸਾਡਾ ਸਮਝ ਜੇ, ਮਨ ਨੂੰ ਚੰਗੇ ਤੇ ਮਾੜੇ ਪਹਿਲੂ ਦਾ ਪਤਾ ਲੱਗ ਜੇ ਕਿ ਜ਼ਿੰਦਗੀ ਮੈਂ ਕਿਵੇਂ ਔਰ ਕਿਸ ਢੰਗ ਤਰੀਕੇ ਦੇ ਨਾਲ ਜਿਉਣੀ ਹੈ। ਤੇ ਇੱਥੇ ਭਗਤ ਜੀ ਕਹਿੰਦੇ ਕਿਸੇ ਮਨੁੱਖ ਦੇ ਚੰਗੇ ਤੇ ਮਾੜੇ ਪਹਿਲੂ ਨੂੰ ਸਹੀ ਤਰੀਕਿਆਂ ਦੇ ਨਾਲ ਮਨੁੱਖ ਤਾਂ ਹੀ ਪਰਖ ਸਕਦਾ ਹੈ ਜੇ ਉਹਨੂੰ ਦੋਵਾਂ ਪਾਸਿਆਂ ਦੀ ਸੂਝ ਹੋਵੇਗੀ, ਸਮਝ ਹੋਵੇਗੀ। ਪਰ ਜੇ ਉਹਨੂੰ ਦੋਵਾਂ ਪਾਸਿਆਂ ਦੀ ਸਮਝ ਨਹੀਂ ਤਾਂ ਉਸ ਮਨੁੱਖ ਦੀ ਕੀਤੀ ਹੋਈ ਨੁਕਤਾਚੀਨੀ ਕਿਸੇ ਅਰਥ ਨਹੀਂ ਹੈ, ਕਿਸੇ ਕੰਮ ਨਹੀਂ ਹੈ। ਤੇ ਭਗਤ ਜੀ ਨੇ ਇੱਥੇ ਇਸ਼ਾਰਾ ਕਰ ਦਿੱਤਾ, ਬੜੇ ਪਿਆਰੇ ਬਚਨ ਨੇ, ਕਹਿੰਦੇ ਨੇ ਕਬੀਰ ਲੋਗ ਕੇ ਨਿੰਦੈ ਬਪੜਾ। ਜਦੋਂ ਗੁਰਬਾਣੀ ਕਈ ਦਫਾ ਆਪਾਂ ਦੋ ਵਾਰੀ ਪੰਕਤੀ, ਤਿੰਨ ਵਾਰੀ ਪੰਕਤੀ ਪੜ੍ਹਦੇ ਸੁਣਦੇ ਹਾਂ ਤੇ ਕਈ ਦਫਾ ਇਹ ਮਨ ਵਿੱਚ ਆ ਸਕਦਾ ਹੈ ਕਿ ਘੜੀ ਮੁੜੀ ਉਹੀ ਪੰਕਤੀ ਦੁਹਰਾਈ ਜਾ ਰਹੀ ਹੈ, ਪਰ ਬੰਦਾ ਦਿਨ ਵਿੱਚ ਘੜੀ ਮੁੜੀ ਪਤਾ ਨਹੀਂ ਕਿੰਨੇ ਕੁ ਨਾਟਕ, ਚੇਟਕ, ਡਰਾਮੇ ਗਾਉਣ ਵਜਾਉਣ ਸੁਣਦਾ, ਇਹ ਕਦੀ ਅੱਕਦਾ ਹੀ ਨਹੀਂ, ਇਹ ਕਦੀ ਨਹੀਂ ਅੱਕਦਾ। ਪਰ ਜਿੱਥੇ ਗੁਰਬਾਣੀ ਦੀ ਗੱਲ ਆਉਂਦੀ ਹੈ, ਇਹ ਗੁਰਬਾਣੀ ਇੰਜ ਕਹਿ ਲਓ ਫਰੀ ਦੇ ਵਿੱਚ ਵੀ ਸੁਣਨ ਨੂੰ ਤਿਆਰ ਨਹੀਂ। ਹੁਣ ਇੱਥੇ ਕਿਸੇ ਦੀ ਟਿਕਟ ਥੋੜ੍ਹੀ ਲੱਗੀ ਹੈ ਵੀ ਦਰਬਾਰ ਵਿੱਚ ਤੁਹਾਨੂੰ ਤਾਂ ਜਾਣ ਦਿਆਂਗੇ, $20 ਜਾਂ $50 ਇੱਥੇ ਜਮ੍ਹਾਂ ਕਰਾਓ। ਲੰਗਰ ਤੁਹਾਨੂੰ ਅਸੀਂ ਤਾਂ ਛਕਣ ਦੇਣਾ ਜੀ, ਪਹਿਲਾਂ ਇੱਥੇ ਬਿੱਲ ਪੇ ਕਰੋ, ਕੋਈ ਫੀਸ ਨਹੀਂ ਨਾ, ਬਿਲਕੁਲ ਨਹੀਂ। ਪਰ ਫਿਰ ਵੀ ਬੰਦਾ ਸੁਣਨ ਨੂੰ ਤਿਆਰ ਨਹੀਂ, ਫਿਰ ਵੀ ਬੰਦਾ ਲੰਗਰ ਛਕਦਿਆਂ ਛਕਦਿਆਂ, ਇੱਕ ਤੇ ਕੱਲ੍ਹ ਦੇਖਿਆ ਐਸਾ ਸੱਜਣ ਤੇ ਲਾਂਗਰੀ ਦੇ ਗਲ ਪੈਣ ਤੱਕ ਜਾਵੇ। ਪਹਿਲਾਂ ਕਹਿੰਦਾ ਭਾਈ ਸਾਹਿਬ ਤੁਸੀਂ ਬਣਾਇਆ ਲੰਗਰ? ਉਹ ਵੀ ਵਿਚਾਰਾ ਖੁਸ਼ ਹੋ ਗਿਆ, ਮੈਂ ਕੋਲ ਖਲੋਤਾ ਸੀ, ਸੋਚਿਆ ਸ਼ਾਇਦ ਬਜ਼ੁਰਗ ਕੋਈ ਸ਼ਾਬਾਸ਼ ਦੇਣ ਆਇਆ ਹੋਵੇਗਾ। ਕਹਿੰਦਾ ਜੀ ਲੰਗਰ ਬੜਾ ਸਵਾਦ ਸੀ ਪਰ ਉਹ ਗੱਲ ਨਹੀਂ ਬਣੀ, ਮੈਂ ਸੋਚਦਾ ਪਤਾ ਨਹੀਂ ਗੱਲ ਕਿਹੜੀ ਆਪਾਂ ਬਣਾਉਣ ਨੂੰ ਫਿਰਦੇ ਹਾਂ। ਪੁੱਛਣ ਵਾਲਾ ਹੋਵੇ ਤੂੰ, ਅਸੀਂ ਇੱਥੇ ਕੋਈ $100 ਜਮ੍ਹਾਂ ਕਰਾਇਆ ਸੀ, ਨੁਕਤਾਚੀਨੀ ਕਰਦੇ ਹਾਂ। ਪ੍ਰਸ਼ਾਦ ਜਦੋਂ ਅਸੀਂ ਲੈਂਦੇ ਹਾਂ, ਕੋਈ ਕਹਿੰਦਾ ਗਿਆਨੀ ਜੀ ਪ੍ਰਸ਼ਾਦ ਰੱਖਣਾ ਠੰਡਾ ਹੈ, ਪ੍ਰਸ਼ਾਦ ਰੱਖਣਾ ਠੰਡਾ ਪਰ ਵਰਤਾਉਣਾ ਤੱਤਾ ਹੈ। ਤੇ ਮੈਂ ਕਈ ਦਫਾ ਅਰਜ਼ ਕਰਦਾ ਹੁੰਨਾ, ਕੋਈ ਕਹਿੰਦਾ ਦੇਗ ਤੱਤੀ ਹੈ, ਕੋਈ ਕਹਿੰਦਾ ਠੰਡੀ, ਕੋਈ ਕਹਿੰਦਾ ਤੱਤੀ, ਕੋਈ ਠੰਡੀ, ਖਾ ਖਾ ਕੇ ਮਨਮੁਖ ਕਰਦੇ ਭੰਡੀ।
ਤੇ ਘਰ ਦੇ ਵਿੱਚ ਭਾਵੇਂ ਸਾਨੂੰ 2 ਦਿਨਾਂ ਦੇ ਬ੍ਰੈਡ ਪਏ ਹੋਣ ਨਾ, ਤੇ ਉਹ ਵੀ ਗੁੱਚੂ ਮੁੱਚੂ ਕਰਕੇ ਖਾ ਕੇ ਆਪਾਂ ਜੌਬ ਤੇ ਭੱਜ ਜਾਂਦੇ ਹਾਂ। ਪਰ ਆਪਾਂ ਪ੍ਰਸ਼ਾਦ ਜਿਹੜਾ ਪ੍ਰਵਾਨ ਹੋ ਗਿਆ, ਗੁਰੂ ਨੇ ਛਕ ਲਿਆ, ਸੰਗਤ ਨੇ ਛਕ ਲਿਆ, ਉਹ ਸਾਡੇ ਗਲ ਵਿੱਚ ਹੀ ਅੜਿਆ ਰਹਿੰਦਾ ਹੈ। ਇਹ ਇੰਜ ਕਹਿ ਲਓ ਬਦਕਿਸਮਤੀ, ਅਸੀਂ ਇੱਥੇ ਹੀ ਰੁਕੇ ਹੋਏ ਹਾਂ। ਖੈਰ, ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ, ਕਬੀਰ ਲੋਗ ਕੇ ਨਿੰਦੈ ਬਪੁੜਾ, ਜੇ ਮਨ ਨਾਹੀ ਗਿਆਨ। ਭਗਤ ਜੀ ਕਹਿੰਦੇ ਲੋਕਾਂ ਦੀ ਕੀ ਗੱਲ ਹੈ, ਲੋਕਾਂ ਦੇ ਨਿੰਦਣ ਤੋਂ ਭਾਵ ਇਹ ਹੈ ਲੋਕ ਕਿਉਂ ਨਿੰਦਦੇ ਨੇ, ਉਹਨਾਂ ਦਾ ਕਾਰਨ ਕੀ ਹੈ। ਤੇ ਬੜਾ ਪਿਆਰਾ ਜ਼ਿਕਰ ਕੀਤਾ, ਕਹਿੰਦੇ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਜੇ ਲੋਕ ਮੈਨੂੰ ਠੱਠਾ ਮਖੌਲ ਕਰਨਗੇ, ਮੇਰੀ ਨਿੰਦਿਆ ਕਰਨਗੇ, ਕਬੀਰ ਜਲਾਹਾ ਹੈ, ਕਬੀਰ ਸ਼ੂਦਰ ਹੈ, ਇਹ ਨਾਮ ਜਪਦਾ ਹੈ, ਇਹ ਭਗਤੀ ਕਰਦਾ ਹੈ, ਇਸ ਤਰੀਕੇ ਦੇ ਨਾਲ ਮੇਰੀ ਨਿੰਦਿਆ ਕਰਨਗੇ। ਦਰਅਸਲ ਨਿੰਦਿਆ ਤਾਂ ਕਰਦੇ ਨੇ ਕਿ ਲੋਕਾਂ ਨੂੰ ਗਿਆਨ ਨਹੀਂ। ਕਬੀਰ ਲੋਗ ਕੇ ਨਿੰਦੈ ਬਪੁੜਾ, ਬਪੁੜਾ ਤੋਂ ਭਾਵ ਮੂਰਖ, ਨਾ ਸਮਝ, ਤੇ ਜਿਹ ਮਨ ਨਾਹੀ ਗਿਆਨ, ਗਿਆਨ ਦੀ ਘਾਟ ਹੈ ਤੇ ਨਿੰਦਾ ਕਰ ਰਹੇ ਨੇ। ਹੁਣ ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ। ਰਵ ਰਹੇ ਤੋਂ ਭਾਵ ਹੈ ਕਿ ਸਿਮਰਨ ਕਰਨਾ, ਮਾਲਕ ਦੀ ਬੰਦਗੀ ਕਰਨੀ, ਅਵਰ ਤਜੇ ਸਭ ਕਾਮ। ਭਗਤ ਜੀ ਕਹਿੰਦੇ ਜੇ ਕੋਈ ਮੈਨੂੰ ਦੋਵਾਂ ਦੇ ਵਿੱਚੋਂ ਪੁੱਛੇ ਨਾ ਕਿ ਭਗਤ ਜੀ ਤੁਸੀਂ ਭਗਤੀ ਕਰਨੀ ਪਸੰਦ ਕਰੋਗੇ ਕਿ ਵਿਦਿਆ ਪੜ੍ਹਨੀ ਪਸੰਦ ਕਰੋਗੇ, ਤਾਂ ਭਗਤ ਜੀ ਕਹਿੰਦੇ ਮੈਂ ਲੋਕਾਂ ਨੂੰ ਕਹਾਂਗਾ ਮੈਂ ਤਾਂ ਭਗਤੀ ਕਰਨੀ ਪਸੰਦ ਕਰਾਂਗਾ। ਲੋਕਾਂ ਨੇ ਕਹਿਣਾ ਲੈ ਭਗਤੀ, ਭਗਤੀ ਤੋਂ ਕੀ ਲੈਣਾ ਹੈ। ਲੋਕਾਂ ਨੇ ਨਿੰਦਿਆ ਕਰਨੀ ਵੀ ਤਾਂ ਵਿਦਿਆ ਪੜ੍ਹਦਾ ਹੀ ਨਹੀਂ, ਇਹ ਤਾਂ ਵਿਦਿਆ ਵਾਲੇ ਪਾਸੇ ਆ ਹੀ ਨਹੀਂ ਰਿਹਾ। ਪਰ ਭਗਤ ਜੀ ਕਹਿੰਦੇ ਨਹੀਂ, ਮੈਂ ਤਾਂ ਕੇਵਲ ਤੇ ਕੇਵਲ ਦੋਵਾਂ ਚੀਜ਼ਾਂ ਵਿੱਚੋਂ ਇੱਕ ਚੁਣਾਂਗਾ, ਉਹ ਚੁਣਾਂਗਾ ਮੈਂ ਰਾਮ ਦੀ, ਪਰਮੇਸ਼ਰ ਦੀ, ਵਾਹਿਗੁਰੂ ਅੱਲਾਹ ਤਾਲਾ ਦੀ ਭਗਤੀ। ਤੇ ਹੁਣ ਭਗਤ ਦੇ ਅਰਥ ਆਪ ਨੂੰ ਸ਼ਾਇਦ ਪਤਾ ਹੋਵੇ, ਭੱਬਾ ਗੱਗਾ ਤੱਤਾ ਤਿੰਨ ਅੱਖਰ ਨੇ, ਤੇ ਇਹਨਾਂ ਤਿੰਨਾਂ ਅੱਖਰਾਂ ਦੇ ਸੁਮੇਲ ਤੋਂ ਭਗਤ ਲਫ਼ਜ਼ ਬਣਿਆ। ਹੁਣ ਤੇ ਹਰ ਕੋਈ ਕਹਿੰਦਾ, ਕੋਈ ਕਹਿੰਦਾ 108, ਕੋਈ ਕਹਿੰਦਾ 112, ਕੋਈ ਕਹਿੰਦਾ 111, ਇਹ ਪਤਾ ਨਹੀਂ ਕਿੱਥੋਂ ਲਿਆਂਦੀਆਂ ਇਹਨਾਂ ਨੇ, ਇੰਜ ਕਹਿ ਲਓ ਵੱਡੀਆਂ ਵੱਡੀਆਂ ਡਿਗਰੀਆਂ। ਤੇ ਮੈਂ ਕਹਿੰਦਾ ਹੁੰਦਾ ਆਖਿਆ ਕਰੋ ਸ਼੍ਰੀ ਸ਼੍ਰੀ 420। ਉਹ ਕਹਿੰਦੇ ਜੀ ਇਹ ਕਿਹੜਾ ਤਖੱਲਸ ਹੋਇਆ? ਮੈਂ ਚੰਗੇ ਭਲੇ ਲੋਕਾਂ ਨੂੰ ਲੁੱਟ ਰਹੇ ਹੋ ਤੁਸੀਂ ਤੇ 420 ਕਰ ਰਹੇ ਹੋ, ਤੇ ਤਖੱਲਸ ਵੀ 420 ਹੀ ਚਾਹੀਦਾ। ਪਰ ਹੁਣ ਭਗਤ ਜੀ ਕੀ ਜ਼ਿਕਰ ਕਰਦੇ ਨੇ, ਕਹਿੰਦੇ ਕਬੀਰ ਲੋਗ ਕੇ ਨਿੰਦੈ ਬਪੁੜਾ, ਜੇ ਮਨ ਨਾਹੀ ਗਿਆਨ, ਜਿਨ੍ਹਾਂ ਨੂੰ ਗਿਆਨ ਨਹੀਂ, ਰਾਮ ਕਬੀਰਾ ਰਵ ਰਹੇ ਅਵਰ ਤਜੇ ਸਭ ਕਾਮ। ਭਗਤ ਜੀ ਕਹਿੰਦੇ ਮੈਂ ਦੁਨੀਆ ਦੇ ਜਿਹੜੇ ਪਦਾਰਥ ਨੇ, ਜਿਨ੍ਹਾਂ ਪਦਾਰਥਾਂ ਦੇ ਵਿੱਚ ਲੱਗ ਕੇ ਇਹ ਜੀਵ ਪਰਮੇਸ਼ਰ ਦੇ ਨਾਲੋਂ ਟੁੱਟ ਗਿਆ, ਭਗਤਾਂ ਨੇ ਆਪ ਮਿਹਨਤ ਕੀਤੀ ਹੈ। ਭਗਤ ਜੀ ਆਪ ਖੱਡੀ ਦੇ ਵਿੱਚ ਬੈਠੇ ਨੇ, ਆਪ ਤਾਣੀ ਬੁਣਦੇ ਨੇ। ਭਗਤ ਨਾਮਦੇਵ ਸਾਹਿਬ ਆਪ ਕੱਪੜੇ ਰੰਗਦੇ ਰਹੇ। ਜਿੰਨੇ ਵੀ ਭਗਤ, 15 ਦੇ 15 ਭਗਤ ਮਿਹਨਤੀ ਸਨ।
15 ਦੇ 15 ਭਗਤ, ਗੁਰੂ ਵੀ ਆਪ ਮਿਹਨਤ ਕਿਰਤ ਕਰਦੇ ਰਹੇ। ਖੈਰ, ਮੈਂ ਜਿਹੜੀ ਬੇਨਤੀ ਕਰ ਰਿਹਾ, ਭਗਤ ਜੀ ਇੱਥੇ ਮਿਹਨਤ ਕਿਰਤ ਕਰਨ ਦੀ ਜਾਂ ਪਰਿਵਾਰ ਦੀ ਨਿੰਦਾ ਨਹੀਂ ਕਰ ਰਹੇ। ਦਰਅਸਲ ਸੰਸਾਰ ਸਾਨੂੰ ਸੱਚਾ ਤਾਂ ਲੱਗਦਾ ਹੈ ਕਿਉਂਕਿ ਇਹ ਸੱਚੇ ਵਾਹਿਗੁਰੂ ਪਰਮਾਤਮਾ ਨੇ ਬਣਾਇਆ ਹੈ ਨਾਸਵੰਤ, ਪਰ ਸੱਚ ਸਾਨੂੰ ਤਾਂ ਲੱਗਦਾ ਕਿ ਬਣਾਇਆ ਸੱਚੇ ਨੇ ਹੈ। ਇਹ ਜੱਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਆਪਾਂ ਰੋਜ਼ ਪੜ੍ਹਦੇ ਹਾਂ ਆਸਾ ਜੀ ਦੀ ਵਾਰ। ਹੁਣ ਆਸਾ ਜੀ ਦੀ ਵਾਰ, ਹੁਣ ਫਿਰ ਆ ਜਾਓ ਇਸ ਬੇਨਤੀ ਤੇ। ਗੁਰਬਾਣੀ ਤੇ ਹੋਰ ਵੀ ਬੜੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 22 ਵਾਰਾਂ ਨੇ ਤੇ 22 ਵਾਰਾਂ ਦੇ ਵਿੱਚੋਂ ਇੱਕ ਵਾਰ ਚੁਣੀ ਗਈ, ਉਹ ਹੈ ਸ੍ਰੀ ਆਸਾ ਜੀ ਦੀ ਵਾਰ। ਤੇ ਆਸਾ ਜੀ ਦੀ ਵਾਰ ਨੂੰ ਹੀ ਕੀਰਤਨ ਰੂਪ ਦਿੱਤਾ ਗਿਆ। ਬਾਣੀ ਤੇ ਹੋਰ ਵੀ ਹੈ, ਉਹਨੂੰ ਵੀ ਕੀਰਤਨ ਰੂਪ ਦਿੱਤਾ ਜਾ ਸਕਦਾ ਸੀ। ਦਰਅਸਲ ਆਸਾ ਜੀ ਦੀ ਵਾਰ ਦਾ ਕੀਰਤਨ ਰੋਜ਼ ਹੁੰਦਾ ਹੈ, ਜਿਹਦੇ ਵਿੱਚ ਇਹ ਸਿੱਖਿਆ ਦਿੱਤੀ ਗਈ ਹੈ ਕਿ ਜਦੋਂ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੇ, ਇਹ ਕੀਰਤਨ ਸੁਣੇ ਤੇ ਆਪਣੇ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੈ ਨਾ, ਉਹ ਆਸਾ ਜੀ ਦੀ ਵਾਰ ਨੂੰ ਸੁਣ ਕੇ ਕਰੇ, ਕਿਉਂਕਿ ਆਸਾ ਜੀ ਦੀ ਵਾਰ ਦੇ ਵਿੱਚ ਵਹਿਮ, ਭਰਮ, ਕਰਮ ਕਾਂਡ ਆਦਿਕ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਸੁਹਾਗਾ ਫੇਰਿਆ। ਭਾਵ ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਵਹਿਮ ਭਰਮ ਇਹਦੇ ਵਿੱਚ ਸਤਿਗੁਰਾਂ ਨੇ ਪੂਰੇ ਕਲੀਅਰ ਕਰ ਦਿੱਤੇ ਨੇ, ਜਾਂ ਇੰਜ ਕਹਿ ਲਓ ਹਰ ਇੱਕ ਚੀਜ਼ ਦਾ ਮੇਰੇ ਮਾਲਕ ਨੇ ਖੰਡਨ ਕੀਤਾ ਕਿ ਤੂੰ ਕਿਹੜੇ ਪਾਸੇ ਤੁਰਿਆ ਹੈ। ਆਸਾ ਜੀ ਦੀ ਵਾਰ ਜਦੋਂ ਸੁਣ ਲਵਾਂਗੇ ਇਹ ਤੇ ਫਿਰ ਕੱਲ੍ਹ ਨੂੰ ਜੇ ਕੋਈ ਡਾਂਗਾਂ ਚੁੱਕ ਕੇ ਆ ਜੇ ਜੀ ਆਸਾ ਜੀ ਦੀ ਵਾਰ ਦੇ ਵਿੱਚ ਤਾਂ ਹਿੰਦੂਆਂ ਦੀ, ਪੰਡਤਾਂ ਦੀ ਨਿੰਦਾ ਕੀਤੀ ਹੈ, ਜਾਂ ਆਸਾ ਜੀ ਦੀ ਵਾਰ ਵਿੱਚ ਤਾਂ ਆਹ ਗੱਲ ਆਖੀ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਤੇ ਫਿਰ ਆਪਾਂ ਕੀ ਗੁਰੂ ਦੀ ਗੱਲ ਲੋਕਾਂ ਦਾ ਮੂੰਹ ਵੇਖ ਕੇ ਹੀ ਕਰਦੇ ਰਵਾਂਗੇ ਕਿ ਦਰਬਾਰ ਵਿੱਚ ਜੀ ਹਿੰਦੂ ਬੈਠੇ ਨੇ, ਜੱਟ ਬੈਠੇ ਨੇ, ਮੁਸਲਮਾਨ ਬੈਠੇ ਨੇ ਜਾਂ ਉਹ ਬੈਠੇ ਨੇ? ਨਹੀਂ, ਜਿਹੜੀ ਸਚਾਈ ਹੈ, ਜਿਹੜਾ ਗੁਰੂ ਦਾ ਗਿਆਨ ਹੈ, ਤੇ ਗੁਰੂ ਦੇ ਗਿਆਨ ਨੂੰ ਆਪਾਂ ਲੁਕਾਉਣਾ ਨਹੀਂ, ਉਹ ਸੰਗਤ ਦੇ ਵਿੱਚ ਪੇਸ਼ ਕਰਨਾ ਹੈ। ਤੇ ਬੰਦਾ ਉਸ ਗਿਆਨ ਨੂੰ ਸੁਣਦਾ ਕਿਹੜੇ ਤਰੀਕੇ ਨਾਲ ਹੈ, ਇਹ ਹੁਣ ਉਹਦੀ ਮਰਜ਼ੀ ਹੈ, ਕਿਉਂਕਿ ਬੰਦਾ ਆਪਣੇ ਇੰਜ ਕਹਿ ਲਓ ਬੋਲਾਂ ਦੇ ਪ੍ਰਤੀ, ਬਚਨਾਂ ਦੇ ਪ੍ਰਤੀ ਸੁਤੰਤਰ ਹੈ। ਸੁਣਨਾ, ਮੰਨਣਾ, ਨਾ ਮੰਨਣਾ, ਉਹ ਹੁਣ ਉਹਦੀ ਆਪਣੀ ਮਰਜ਼ੀ ਹੈ। ਖੈਰ, ਇੱਥੇ ਭਗਤ ਜੀ ਨੇ ਜ਼ਿਕਰ ਕੀਤਾ ਹੈ, ਲੋਕ ਕਹਿਣਗੇ ਤੂੰ ਭਗਤੀ ਕਰੇਗਾ ਕਿ ਵਿੱਦਿਆ ਪੜ੍ਹੇਗਾ? ਭਗਤ ਜੀ ਕਹਿੰਦੇ ਮੈਂ ਕਵਾਂਗਾ ਮੈਂ ਤੇ ਭਗਤੀ ਕਰਨੀ ਹੈ, ਮੈਂ ਤਾਂ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਾਂਗਾ। ਜੇ ਦੇਖਿਆ ਜਾਏ ਜਿਹੜੇ ਭਗਤ ਜਨ ਸਨ ਉਹ ਬਾਹਰੋਂ ਕੰਗਾਲ ਸੀ, ਬਾਹਰੋਂ ਉਹਨਾਂ ਦੇ ਕੋਲ ਕੋਈ ਧਨ ਦੌਲਤ, ਉਹ ਬਾਹਰੋਂ ਮਾਲਾ ਮਾਲ ਨਹੀਂ ਸੀ, ਪਰ ਉਹ ਬਾਹਰੋਂ ਕੰਗਾਲ ਸੀ, ਅੰਦਰੋਂ ਨਾਮ ਰੂਪ ਧਨ ਦੇ ਦੁਆਰਾ ਉਹ ਮਾਲਾ ਮਾਲ ਸਨ। ਜਿਹੜੇ ਲੋਕ ਬਾਹਰੋਂ ਮਾਲਾ ਮਾਲ ਸਨ, ਜਿਨ੍ਹਾਂ ਨੂੰ ਧਨ ਪਦਾਰਥ ਰੁਤਬੇ ਅਹੁਦਿਆਂ ਦਾ ਮਾਣ ਬੜਾ ਸੀ, ਤੇ ਉਹ ਭਗਤਾਂ ਦੇ ਮੂਹਰੇ ਬਿਲਕੁਲ ਕੰਗਾਲ ਸੀ। ਜਾਂ ਇੰਜ ਕਹਿ ਲਓ ਭਗਤ ਬਾਹਰਲੀ ਤੌਰ ਤੇ ਉਹਨਾਂ ਧਨਵਾਨਾਂ ਦੇ ਅੱਗੇ ਕੰਗਾਲ ਸੀ, ਪਰ ਜੇ ਅੰਦਰ ਦੀ ਗੱਲ ਕਰੀਏ, ਅੰਤਰੀਵ ਤੌਰ ਤੇ ਅੰਦਰ ਦੀ ਅਵਸਥਾ ਦੀ, ਤਾਂ ਉਹ ਧਨਵਾਨ ਬੰਦੇ ਭਗਤਾਂ ਦੇ ਅੱਗੇ ਕੰਗਾਲ ਸੀ। ਇਹ ਗੁਰਬਾਣੀ ਨੇ ਫੈਸਲਾ ਕਰ ਦਿੱਤਾ ਹੈ, ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਬਾਹਰਲੀ ਤੌਰ ਤੇ ਕਿਸੇ ਕੋਲ ਧਨ ਦੌਲਤ ਪਦਾਰਥ ਹੋਣ, ਉਹਦੀ ਦੁਨਿਆਵੀ ਤੌਰ ਤੇ ਪ੍ਰਭਤਾ ਹੈ, ਵਡਿਆਈ ਹੈ, ਉਹ ਕਿਸੇ ਨੂੰ ਨਾ ਵੀ ਬੁਲਾਵੇ ਤਾਂ ਅਗਲਾ ਬੰਦਾ ਅੱਗੋਂ ਦੀ ਹੋ ਕੇ ਵਲ ਕੇ ਵੀ ਉਹਨੂੰ ਬੁਲਾਉਂਦਾ ਹੈ, ਕਿਉਂਕਿ ਧਨਵਾਨ ਹੈ, ਰੁਤਬਾ ਉਹਦੇ ਕੋਲ, ਦੁਨੀਆ ਉਹਨੂੰ ਜਾਣਦੀ ਹੈ, ਹਰ ਇੱਕ ਬੰਦੇ ਨੇ ਸਮਾਜ ਵਿੱਚ ਵਿਚਰਨਾ ਹੈ। ਉਹ ਕਹਿੰਦਾ ਚਲੋ ਜੇ ਇਹਦੇ ਨਾਲ ਥੋੜ੍ਹੀ ਬਹੁਤੀ ਸਤਿ ਸ੍ਰੀ ਅਕਾਲ ਦੀ ਸਾਂਝ ਰੱਖਾਂਗੇ, ਵੇਲੇ ਕੁਵੇਲੇ ਹੋ ਸਕਦਾ ਕਿਤੇ ਕੰਮ ਹੀ ਆ ਜੇ, ਭਾਵੇਂ ਉਹ ਕੋਲ ਦੀ ਲੰਘ ਜੇ। ਐਦਾਂ ਦੇ ਲੋਕ ਮੈਂ ਹੰਕਾਰੀ ਵੇਖੇ, ਉਹਨਾਂ ਨੂੰ ਇੱਕ ਵਾਰੀ ਫਤਿਹ ਬੁਲਾਓ ਤੇ ਉਹ ਬੋਲੇ ਹੋ ਜਾਂਦੇ ਆ। ਫਿਰ ਅੱਗੋਂ ਦੀ ਹੋ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਿਰ ਕੰਨ ਜੇ ਝਾੜ ਕੇ ਮਸਾਂ ਹੀ ਮੂੰਹ ਦੇ ਵਿੱਚੋਂ ਉਹਨਾਂ ਦੇ ਫਤਿਹ ਨਿਕਲਦੀ ਹੈ। ਉਹਨਾਂ ਦੇ ਮਨ ਵਿੱਚ ਇਹ ਆਉਂਦਾ ਵੀ ਜਿਹੜੇ ਗਿਆਨੀ ਜੀ ਫਤਿਹ ਬੁਲਾ ਰਹੇ ਨੇ, ਸ਼ਾਇਦ ਇਹਨਾਂ ਨੂੰ ਕੋਈ ਨਾ ਕੋਈ ਲੋੜ ਹੋਵੇਗੀ।